ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm Bhagta 'ਚ। ਅੱਜ ਦੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਈ ਲਵਪ੍ਰੀਤ ਕੋਲੇ ਪਹੁੰਚੇ ਹਾਂ। ਵੱਛੀਆਂ ਦਾ ਖਜ਼ਾਨਾ ਬਾਈ ਕੋਲੇ ਪੂਰਾ, ਬਾਈ ਕੋਲੇ ਦਸ ਬਾਰਾਂ ਨਗ ਆ ਤੇ ਜਿਹਦੇ ਵਿੱਚੋਂ ਆਪਾਂ ਤੁਹਾਨੂੰ ਗਿਣਤੀ ਦੇ ਪੰਜ ਸੱਤ ਪਸ਼ੂ ਤੋਰ ਕੇ ਦਿਖਾਵਾਂਗੇ ਤੇ ਬਾਕੀ ਡਿਟੇਲ ਆਪਾਂ ਸਾਰੇ ਪਸ਼ੂਆਂ ਦੀ ਲਵਾਂਗੇ। ਤੇ ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ ਤੇ ਘੰਟੀ ਵਾਲਾ ਬਟਨ ਆਲ ਤੇ ਸੈੱਟ ਕਰ ਲਓ। ਤੇ ਬਾਕੀ ਵੱਛੀਆਂ ਬਾਰੇ ਸਾਰੀ ਜਾਣਕਾਰੀ ਲੈਂਦੇ ਆ ਬਾਈ ਤੋਂ। ਪੂਰੇ ਟੌਪ ਦੇ ਨਗ ਆ ਬਾਈ ਕੋਲੇ, ਬਹੁਤ ਸੋਹਣੇ ਜਾਨਵਰ ਆ ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ, ਲੈਂਦੇ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਆ ਜੀ?
ਠੀਕ ਹੈ, ਠੀਕ ਹੈ ਜੀ।
ਤੇ ਬਾਈ ਜੀ ਆਪਣਾ ਐਡਰੈਸ ਦੱਸੋ ਜੀ।
ਪਿੰਡ ਸੁਖਾਨੰਦ ਬਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਆਪਣੇ ਸ਼ਹਿਰ ਭਗਤਾ ਭਾਈ ਕਾ, ਬਰਗਾੜੀ ਤੇ ਇੱਧਰ ਬਠਿੰਡਾ ਵੀ ਹੈਗਾ ਚਾਲੀ ਕੁ ਕਿਲੋਮੀਟਰ, ਪੈਂਤੀ ਚਾਲੀ।
ਹਾਂਜੀ, ਠੀਕ ਹੈ ਜੀ। ਹਾਂਜੀ, ਤੇ ਠੀਕ ਹੈ ਜੀ, ਠੀਕ ਠੀਕ ਹੈ ਜੀ। ਤੇ ਬਾਈ ਫਿਰ ਅੱਜ ਆਪਣੇ ਕੋਲੇ ਵੱਛੀਆਂ ਦੇ ਕਿੰਨੇ ਨਗ ਆ ਜੀ?
ਹਾਂ, ਅੱਜ ਆਪਣੇ ਕੋਲੇ ਸੱਤ ਵੱਛੀਆਂ।
ਠੀਕ ਹੈ ਜੀ। ਤੇ ਪਹਿਲਾਂ ਆਪਣਾ ਮੋਬਾਈਲ ਨੰਬਰ ਦੱਸੋ ਜੀ।
ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅੜਤਾਲੀ।
ਹਾਂਜੀ, ਠੀਕ ਹੈ ਜੀ। ਤੇ ਆਪਾਂ ਫਿਰ ਪਹਿਲੇ ਨੰਬਰ ਤੋਂ ਸ਼ੁਰੂ ਕਰਦੇ ਹਾਂ। ਵੈਸੇ ਤਾਂ ਤੁਹਾਡੇ ਕੋਲੇ ਨਗ ਤਾਂ ਬਹੁਤ ਅੱਜ ਤਾਂ ਬਾਈ ਨਾਲ ਸੁੱਖ ਦਾ ਪੂਰਾ ਘਰ ਭਰਿਆ ਵਾ ਵੱਛੀਆਂ ਦਾ, ਤੇ ਬਾਕੀ ਆਪਾਂ ਪੰਜ ਸੱਤ ਜਾਨਵਰ ਤੋਰ ਕੇ ਦਿਖਾਵਾਂਗੇ ਜਿਹੜੇ ਚੰਗੇ ਚੰਗੇ।
ਹਾਂਜੀ ਹਾਂਜੀ।
ਤੇ ਆਹ ਪਹਿਲੇ ਨੰਬਰ ਤੋਂ ਕਰੋ ਸ਼ੁਰੂ, ਪੂਰੇ ਟੌਪ ਦੀ ਨਗੀਨਾ ਵੱਛੀ ਹੈ, ਪੂਰਾ ਨਗ ਐ ਸੋਨੇ ਦੀ ਛਾਪ ਹੀ ਹੈ। ਦੱਸੋ ਜੀ ਇਹਦੇ ਬਾਰੇ ਜਾਣਕਾਰੀ, ਕਿੰਨੀ ਉਮਰ ਹੈ?
ਖੀਰੀ ਵੱਛੀ ਆ, ਖੀਰੀ ਆ।
ਹਾਂਜੀ, ਖੀਰੀ ਹੈ ਜੀ, ਖੀਰੀ ਵੱਛੀ ਹੈ ਤੇ ਗਿਆਰਾਂ ਮਹੀਨਿਆਂ ਦੀ ਉਮਰ ਹੈ।
ਹਾਂ, ਗਿਆਰਾਂ ਮਹੀਨੇ ਦੀ ਉਮਰ ਆ ਇਹਦੀ। ਕੰਨ ਕੁੰਨ ਵੇਖ ਬਈ, ਰੱਬ ਨੇ ਗਿਣ ਗਿਣ ਕੇ ਚੀਜ਼ਾਂ ਲਾਈਆਂ।
ਬਹੁਤ ਸੋਹਣੀ, ਬਹੁਤ ਸੋਹਣੀ ਬੋਦੀ ਵਾਲੀ ਵੱਛੀ ਹੈ।
ਵੇਖੀ ਝਾਕਦੀ,
ਤੇ ਦੇਖੋ ਵੱਛੀ ਦੀ ਐ ਨਖਰਾ ਨੁਖਰਾ ਵੱਛੀ ਦਾ ਪੂਰਾ ਟੌਪ ਦਾ, ਕਿਆ ਬਾਤਾਂ। ਤੇ ਗਿਆਰਾਂ ਮਹੀਨਿਆਂ ਦੀ ਇਹਦੀ ਉਮਰ ਹੈ ਤੇ ਖੀਰੀ ਹੈ ਵੱਛੀ।
ਪਿੱਠ ਪੂੜਾ ਦਿਖਾ।
ਤੇ ਬਾਕੀ ਥਣ ਥੁਣ ਦਿਖਾਓ, ਚਾਰ ਹੀ ਥਣ ਹੈ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਚਾਰ ਹੀ ਥਾਣਾ, ਗੁਲਾਬੀ ਥਾਣਾ।
ਤੇ ਇੱਕ ਨਿੱਕਾ ਕੰਨ, ਗੋਲ ਸੋਹਣਾ ਬੋਦੀ ਵਾਲੀ ਵੱਛੀ ਹੈ।
ਬੂਥੀ ਦਿਖਾ ਬਈ, ਹੁਣ ਦਿਖਾਈ ਬਈ।
ਲਓ ਜੀ ਵੇਖੋ ਜੀ, ਪੂਰੀ ਐਨ ਟੌਪ ਦੀ ਚੰਗੀ ਪੂਰੀ ਸਿਰੇ ਦੀ ਵੱਛੀ ਬਣੂਗੀ।
ਮੂਰਤ ਆ। ਹੂੰ
ਤੇ ਜਿਹੜੇ ਵੀਰ ਭਰਾ ਨੇ ਸਾਂਭਣ ਵਾਲੇ ਨੇ ਲੈ ਲਈ, ਪੂਰਾ ਨਗੀਨਾ ਪੀਸ ਹੈ। ਤੇ ਬਾਈ ਤੋਰਾ ਵਿਖਾਓ ਜੀ ਦਾ ਖੋਲ ਕੇ।
ਬਾਕੀ ਆਏ ਨਾਲ ਕਹਿੰਦੇ ਬਈ ਖਣੀ ਛੋਟੀ ਹਾਈਟ ਦੀ ਹੋਊਗੀ।
ਹਾਂ, ਨਹੀਂ ਨਹੀਂ, ਪੂਰੇ ਬਾਈ ਦੇ ਮੋਢੇ ਤੱਕ ਆਉਂਦੀ ਆ ਬੱਚੀ, ਪੂਰੀ ਹਾਈਟ ਲੈਂਥ ਫੁੱਲ ਆ।
ਹਾਂ ਹਾਂ ਹਾਂ।
ਤੇ ਬਾਕੀ ਨਿੱਕਾ ਕੰਨ ਆ, ਸੋਹਣਾ ਗੋਲ ਤੇ ਪਿੱਠ ਪੁੱਠ ਪੂਰਾ ਬੜਾ ਐ ਪੂਰਾ ਬਹੁਤ ਸੋਹਣੇ ਟੌਪ ਦੀ ਨਗੀਨਾ ਜਮਾ।
ਪਿੱਠ ਪੁੱਠ ਬੜਾ ਦਿਖਾ ਦੇ, ਚੱਕਵੇਂ ਦੀ ਆ। ਬਾਕੀ ਬਈ ਇੱਕ ਹੋਰ ਹੈ ਗੱਲ ਹਨਾ, ਆਪਾਂ ਨੂੰ ਨਾ ਅੱਗੇ ਆਪਾਂ ਤੇਰੀ ਚੈਨਲ ਤੇ ਵੀਡੀਓ ਪਾਈ ਸੀ ਬੱਚਿਆਂ ਦੀ ਬਈ, ਕਸ਼ਮੀਰ ਚੋਂ ਬਹੁਤ ਫੋਨ ਆਏ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਪੂਰਾ ਵਧੀਆ ਰਿਸਪੌਂਸ ਰਹਿੰਦਾ ਬਾਈ।
ਹਾਂ ਬਈ, ਆਪਾਂ ਝੂਠ ਨਹੀਂ ਮਾਰਦੇ, ਫੋਨ ਚੱਕਣੇ ਦਾ ਹੁਣ ਵੀ ਬਹੁਤ ਫੋਨ ਆਉਂਦੇ ਆ ਹਨਾ।
ਠੀਕ ਹੈ ਜੀ।
ਕਸ਼ਮੀਰ ਚੋਂ ਵੀ ਫੋਨ ਆਏ। ਕਈ ਵਾਰੀ ਅਗਲਾ ਕਹਿੰਦਾ ਬਈ ਕਸ਼ਮੀਰ ਤੇ ਹਨਾ, ਤੁਹਾਨੂੰ ਪਤਾ ਆਪਣਾ ਜਿਹੜਾ ਬਈ ਡੇਅਰੀ ਫਾਰਮ ਰਜਿਸਟ੍ਰੇਸ਼ਨ ਹੋਣਾ ਚਾਹੀਦਾ, ਆਪਣਾ ਹੋਇਆ ਵਾ।
ਹਾਂਜੀ ਹਾਂ, ਸਹੀ ਗੱਲ ਹੈ ਜੀ।
ਕਸ਼ਮੀਰੀ ਬਈ ਕੋਈ ਵੀ ਆਉਣਾ ਚਾਹੀਦਾ ਆਉਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਿੱਲ ਬੁੱਕ।
ਹਾਂਜੀ, ਕੋਈ ਬਾਹਰੋਂ ਕੋਈ ਦੂਰੋਂ ਨੇੜਿਓਂ ਆਉਂਦਾ ਤੁਹਾਡੇ ਕੋਲੇ ਕੋਈ?
ਹਾਂ ਹਾਂ, ਜਿਹੜੀ ਮਰਜ਼ੀ ਸਟੇਟ ਚੋਂ ਆ ਜੇ।
ਹਾਂ, ਰਹਿਣ ਦੀ ਪੂਰੀ ਵਿਵਸਥਾ।
ਹਾਂ ਹਾਂ ਹਾਂ, ਹੁਣ ਬਾਬਾ ਸੁੱਖ ਰੱਖੇ ਆਪਣੇ ਕੋਲੇ ਬਈ ਯਾਰ, ਜਿਹੋ ਜੀ ਆਪ ਖਾਂਦੇ ਆ ਉਹੋ ਜੀ ਖਵਾਵਾਂਗੇ।
ਠੀਕ ਹੈ ਜੀ। ਤੇ ਰੋਟੀ ਪਾਣੀ ਐ ਵਧੀਆ, ਬਹਿਣ ਰਹਿਣ ਕਰਨ ਨੂੰ ਵਧੀਆ? ਨਹੀਂ ਠੀਕ ਹੈ ਜੀ, ਸਹੀ ਗੱਲ ਹੈ।
ਹੁਣ ਬਾਬਾ ਸੁੱਖ ਰੱਖੇ, ਉਹੋ ਜਿਹੀਆਂ ਦਸ ਵੱਛੀਆਂ ਆਪਣੇ ਕੋਲੇ ਖੜੀਆਂ ਹੋਇਆ ਕਰਨਗੀਆਂ।
ਹਾਂ ਵੀ ਜਾਣੀ ਕਿ ਹਰ ਵਕਤ ਆਪਣੇ ਕੋਲੇ ਦਸ ਗਿਆਰਾਂ ਨਗ ਵੱਛੀਆਂ ਦੇ ਰਹਿੰਦੇ ਹੀ ਆ।
ਹਾਂ, ਰਹਿਣਗੇ ਹੀ ਹੁਣ ਤੋਂ ਬਈ ਬਸ।
ਜੇ ਕਿਸੇ ਵੀ ਨੇ, ਹਾਂ, ਕਿਸੇ ਨੇ ਪੰਜ ਲੈਣੀਆਂ, ਚਾਰ ਲੈਣੀਆਂ ਇਕੱਠੀਆਂ, ਐਂ ਜਾਣੀ ਪੂਰਾ ਐਂ ਵਧੀਆ ਪੀਸ ਉਹ ਕੱਢ ਕੇ ਦਿੰਦੇ ਆ।
ਹਾਂ ਹਾਂ ਹਾਂ।
ਦਿਖਾਓ ਜੀ ਤੋਰਾ ਦਿਖਾਓ ਪਹਿਲੇ ਨੰਬਰ ਵਾਲੀ ਵੱਛੀ ਦਾ।
ਬਾਕੀ ਦੰਦ ਵੀ ਦਿਖਾ ਦਿੰਨੇ ਆ, ਐ ਨਹੀਂ ਬਈ ਵੀਡੀਓ 'ਚ ਬਈ ਅੱਧੇ ਲੋਕ ਦਿਖਾਉਂਦੇ ਨਹੀਂ, ਆਪਾਂ ਦਿਖਾਵਾਂਗੇ।
ਹਾਂ ਦਿਖਾ ਦਿਓ। ਕੀ ਨਹੀਂ, ਸਹੀ ਗੱਲ ਆ ਬਾਈ ਦਾ, ਐਨ ਵਧੀਆ ਸਾਫ ਸੁਥਰਾ ਕੰਮ ਹੈ।
ਵੇਖ ਬਈ,
ਸਚਾਈ ਤੇ ਚੱਲਦੇ ਆ, ਜਮਾ ਕੱਚੀ ਖੀਰੀ ਵੱਛੀ ਆ ਤੇ ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ, ਕਿਆ ਬਾਤਾਂ।
ਠੀਕ ਆ।
ਵੇਖੋ ਬੂਥੀ ਬਾਥੀ ਦੇਖੋ ਬੱਚੀ ਦੀ, ਫੇਸ ਕੁਆਲਿਟੀ।
ਚੀਜ਼ ਆ ਬਾਈ, ਜਿੱਦੇ ਕੋਈ ਕਾਰਗਲ ਤੇ ਪਾਲੇ ਵੱਛੀ, ਇੱਕ ਗੱਲ ਦਾ ਵਾਅਦਾ ਕਰਦੇ ਆ, ਲੱਖੋਂ ਬਾਹਰਲੀ ਤਿਆਰ ਹੋਊਗੀ।
ਹਾਂ, ਬੋਦੀ ਵਾਲੀ ਵੱਛੀ ਹੈ ਤੇ ਕੰਨ ਨਿੱਕਾ ਕੰਨ। ਹਾਂ, ਹੋਊਗੀ ਬਾਈ, ਸਹੀ ਗੱਲ ਆ।
ਹਾਂ,
ਜਿਹੜੇ ਹਿਸਾਬ ਨਾਲ ਵੱਛੀਆਂ ਦਾ ਮੰਗ ਆ ਤੇ ਬਾਕੀ ਵੈੜ ਵੀ ਪੂਰੀ ਸਿਰੇ ਦੀ ਬਣੂਗੀ, ਲੱਖੋਂ ਬਾਹਰ ਵ- ਵੈੜ ਬਣਨ ਵਾਲੀ ਹੈ।
ਆਪਾਂ ਆਪ ਹੀ ਵੇਹਣੇ ਆ ਯਾਰ ਹਨਾ।
ਤੋਰਾ ਤਾਰਾ ਦੇਖੋ, ਜਮਾ ਸਹੀ ਤੋਰਾ ਹੈ, ਵਧੀਆ ਪਿੱਠ ਪੂੜਾ ਬਹੁਤ ਸੋਹਣਾ, ਨਿੱਕਾ ਕੰਨ, ਗੋਲ ਬੋਦੀ ਵਾਲੀ ਵੱਛੀ ਹੈ।
ਹੂੰ
ਖੀਰੀ, ਗਿਆਰਾਂ ਮਹੀਨਿਆਂ ਦੀ ਉਮਰ ਹੈ, ਬਹੁਤ ਸੋਹਣੀ ਵੱਛੀ ਹੈ।
ਬਈ ਬੱਛੀਆਂ ਦਾ ਆਪਾਂ ਐ ਕਹਿੰਦੇ ਆਪਣੇ ਕੋਲੇ ਆ ਹਨਾ ਕੱਲੀ, ਪਰ ਆਹ ਵੇਖੀ, ਆਹ ਚੀਜ਼ਾਂ ਵੇਖ ਰੱਬ ਨੇ ਹਨਾ ਮਿਣ ਮਿਣ ਕੇ ਲਾਈਆਂ।
ਖੜਨੀ ਖੁੜਨੀ ਦੇਖੋ, ਖੜਨੀ ਖੁੜਨੀ ਦੇਖੋ ਵੱਛੀਆਂ ਦੀ। ਹਾਂਜੀ, ਸਹੀ ਗੱਲ ਆ ਬਾਈ, ਮੱਥੇ ਐਨ ਪੂਰੀ ਫੇਸ ਕੁਆਲਿਟੀ ਬਹੁਤ ਸੋਹਣੀ ਹੈ ਬਾਈ।
ਵੇਖੀ ਕੰਨ ਦਿਖਾ, ਅਗਲਾ ਕਹਿੰਦਾ ਅੱਧੀ ਗਿੱਠ ਦਾ ਕੇ ਕੋਈ ਫੀਤੇ ਨਾ ਮਿਲ ਜੇ।
ਨਿੱਕਾ ਕੰਨ, ਸਹੀ ਗੱਲ ਆ ਬਾਈ, ਕੋਈ ਐ ਨਹੀਂ ਵੀ ਕ੍ਰੋਸ ਪਾਣੇ ਇਹ ਚ ਹੈ ਹੀ ਨਹੀਂ ਪੂਰਾ।
ਹਾਂ ਹਾਂ, ਨੱਕ ਗੁਲਾਬੀ ਤੇ ਕੰਨ ਵੇਖੀ ਬਈ, ਜੇ ਰੱਬ ਨੇ ਮਿਣ ਕੇ ਲਾਇਆ ਹੁੰਦਾ।
ਹਾਂ, ਪਿੰਕ ਨੋਜ਼ ਵਾਲੀ ਵੱਛੀ ਆ।
ਆਹ ਵੇਖ ਲੈ ਗਲਾਈ ਕਿੰਨਾ।
ਸਹੀ ਗੱਲ ਆ ਬਾਈ, ਪੂਰੀ ਵਧੀਆ ਟੌਪ ਦੀਆਂ ਵਹਿੜਾਂ ਬਣਨ ਵਾਲੀਆਂ ਬਾਈ।
ਹੂੰ
ਲੈ ਚਲੋ ਜੀ, ਆਪਣੀ ਵੀਡੀਓ ਲੰਬੀ ਹੋ ਜੂਗੀ ਫਿਰ, ਜਿਹਦੇ ਵਿੱਚੋਂ ਆਪਾਂ ਤੁਹਾਨੂੰ ਵਧੀਆ ਛਾਂਟਵੇਂ ਜੇ ਨਗ ਦਿਖਾਵਾਂਗੇ ਤੋਰ ਕੇ। ਤੇ ਹਰ ਵਕਤ ਬਾਈ ਕੋਲੇ ਦਸ ਬਾਰਾਂ ਵੱਛੀਆਂ ਰਹਿੰਦੀਆਂ ਹੀ ਆ ਚਿੱਤੋਂ ਪੈਰ।
ਇਹ ਬੱਚੀ ਆਪਾਂ ਖੁੱਲੀ ਫਿਰਦੀ ਲਿਆਂਦੀ ਆ ਬਈ, ਤਾਈਓ ਧਲਿਆਰੇ ਦੀ ਨਾ ਥੋੜੀ ਜਿਹੀ ਔਟ ਕਰ।
ਠੀਕ ਆ, ਫਾਰਮ ਚੋਂ ਲਈਆਂ ਬਾਈ ਸਾਰੀਆਂ?
ਹਾਂ ਬਈ, ਇੱਕ ਦੋ ਬੱਚੀਆਂ ਘਰੋਂ ਵੀ ਲਈਆਂ ਤੇ ਪਰ ਉਹ ਵਿੱਚ ਪੰਜ ਬੱਚੀਆਂ ਤਕਰੀਬਨ ਫਾਰਮ ਦੀਆਂ ਹੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂ
ਜੇ ਕਿਸੇ ਨੇ ਵੇਚਣੇ ਵੀ ਆ ਤੇ ਲੈਣੇ ਵੀ ਆ, ਬਾਈ ਦੇ ਨਾਲ ਸੰਪਰਕ ਕਰ ਸਕਦਾ।
ਹਾਂ ਹਾਂ ਵੇਚਣ ਵਾਲਾ ਬਾਈ ਵੀ ਫੋਨ ਲਾਵੇ, ਐ ਨੀ ਕੋਈ ਅੱਖਾਂ ਦਾ ਆਧਾਰ ਸੁਧਾਰ, ਕੈਸ਼ ਆਪਾਂ ਤਾਂ ਨਗਦ ਰੁਪਈਆ ਨੂੰ ਲੈਣਾ ਮਾਲ।
ਹਾਂ, ਵੇਚਣ ਵਾਲਾ ਬੰਦਾ ਵੀ ਸੰਪਰਕ ਕਰ ਸਕਦਾ ਤੇ ਲੈਣ ਵਾਲਾ। ਹਾਂਜੀ ਹਾਂ, ਸਹੀ ਗੱਲ ਆ। ਨਹੀਂ, ਬਾਈ ਦਾ ਵਧੀਆ ਸਾਫ ਸੁਥਰਾ ਕੰਮ।
ਹਾਂ,
ਤੇ ਦੋ ਨੰਬਰ ਵਾਲੇ ਬਾਰੇ ਦੱਸੋ ਜੀ, ਕੀ ਡਿਟੇਲ ਹੈ ਜੀ?
ਖੀਰਾ ਬੱਚਾ ਹੀ ਇਹ ਆ ਬਾਈ, ਮੂਰਤਾਂ ਹੀ ਅੱਜ ਆਪਣੇ ਕੋਲੇ।
ਇਹ ਵੀ ਖੀਰੀ ਵੱਛੀ ਹੈ। ਇਹਦੀ ਇਹਦੀ ਉਮਰ ਕਿੰਨੀ ਹੈ ਜੀ?
ਇਹ ਵੀ ਆਪਾਂ ਖੋਲ ਲਈਏ, ਇੱਕ ਮਿੰਟ ਦੱਸਦੇ ਆ।
ਹਾਂਜੀ, ਦੇਖੋ ਵੱਛੀ ਦੀ ਕੰਮ, ਬੋਦੀ ਬਾਦੀ ਵਾਲੀ ਵੱਛੀ ਆ, ਫੇਸ ਕੁਆਲਿਟੀ ਦੇਖੋ ਕਿੱਡੀ ਚੰਗੀ ਹੈ।
ਇਹ ਨਾ ਆਵੇ ਆਏ ਆ ਚੱਕਰ ਹਾਂਜੀ।
ਛੋਟਾ ਕੰਨ। ਸਵਾਗਤ ਹੈ ਜੀ ਤੁਹਾਡਾ ਆਪਣੇ ਕੁਦਰਤ
ਪਾਇਆ
ਇਹ ਕਰਦੀਆਂ ਬਈ ਇਹ ਖੁੱਲੀਆਂ ਆਈਆਂ ਕਰਕੇ ਹਨਾ।
ਡੈਰੀ ਫਾਰਮ ਭਗਤਾ 'ਚ।
ਹਾਂ ਵੇਖ
ਅੱਜ ਦੀ ਵੀਡੀਓ ਲੈ ਕੇ ਆਪਾਂ
ਤੋਰਾ ਤਾਰਾ ਦੇਖੋ ਤੇ
ਆਪਾਂ ਕਰੀ ਨਾ
ਪਹੁੰਚੇ ਹਾਂ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ
ਬਾਕੀ ਝੋਲੀ ਝਾਲੀ ਬਹੁਤ ਚੰਗੀ ਹੈ, ਕੱਲਾ ਕੱਲਾ ਥਾਣਾ, ਚਾਰ ਹੀ ਥਾਣਾ, ਕੋਈ ਫੋਟ
ਬਈ,
ਪੁਰਾਣਾ ਪੈਂਦੀ ਆ।
ਨਹੀਂ,
ਇਹਨੇ ਨਾ ਚੰਗੀ
ਬਾਈ ਦੇ ਕੋਲੇ
ਕੋਈ ਛਾਣ ਨਹੀਂ।
ਤਰ੍ਹਾਂ ਮਾੜੀ ਮਾੜੀ ਜੂਣੀ ਜੀ ਆ ਉਹ, ਪਰ ਆਏ ਨਹੀਂ ਬਈ ਸਾਂਖ ਜਿਹਨੂੰ ਆਪਾਂ ਕਹਿੰਦੇ ਉਹ ਆ
ਸੱਤ ਨਗ ਆ ਵੱਛੀਆਂ ਦੇ, ਹਾਂ, ਪੂਰੀਆਂ ਟੌਪ ਆ, ਚੜ੍ਹਦੀ ਤੋਂ ਚੜ੍ਹਦੀ ਵੱਛੀ ਆ।
ਹਾਂ, ਉਹ ਚੱਲ ਚੱਲਦੇ ਨਹੀਂ ਗੇ,
ਬਾਕੀ ਬਾਈ
ਨੋਰਮਲ
ਉਹ
ਦੇ ਨਾਲ ਦਿੱਤੇ ਹੋਏ
ਬੰਦਾ ਮੂੰਹ
ਤਾਂ ਆਮ ਹੀ
ਨੰਬਰਾਂ ਤੇ ਕਰ ਲਿਓ
ਤੇ ਨਿਸ਼ਾਨ ਹੀ ਆ।
ਐਚ ਐਫ ਦੇ ਵਿੱਚ ਮੰਨ ਕੇ ਚੱਲੋ ਵੀ ਆਮ ਹੀ
ਸੰਪਰਕ, ਤੇ ਜਿਹੜੇ ਵੀ ਵੀਰ
ਹਾਂ ਹਾਂ, ਪਰ ਐ
ਆ ਜਾਂਦੇ ਆ।
ਭਰਾ ਨੇ ਵੱਛੀਆਂ ਲੈਣੀਆਂ ਹੋਣ,
ਆਪਣਾ ਦੱਸਣਾ ਫਰਜ਼ ਆ, ਕੋਈ
ਹਾਂਜੀ, ਸਹੀ ਗੱਲ।
ਬਾਈ ਦੇ ਨਾਲ ਸੰਪਰਕ ਕਰ ਲਿਓ।
ਵੀਰ ਭਰਾ ਇੰਨੀ ਦੂਰ ਆਵੇ ਤੇ ਆਪਾਂ ਠੱਗੀ ਮਾਰ ਲਈਏ, ਉਹ
ਪੂਰੇ ਵਧੀਆ ਸੋਹਣੇ ਨਗ ਆ।
ਨਹੀਂ, ਸਹੀ ਗੱਲ ਆ ਬਾਈ,
ਦੇਖੋ ਜੀ,
ਗੱਲਾਂ 'ਚ ਦਮ ਨਹੀਂ।
ਸਹੀ ਕੰਮ, ਸਾਫ ਸੁਥਰਾ ਕੰਮ ਹੀ ਚਾਹੀਦਾ, ਬਾਕੀ ਵਧੀਆ ਸਾਫ
ਖੀਰੇ ਬੱਚੇ ਆ ਸਾਰੇ, ਸਾਰੀਆਂ ਖੀਰੀਆਂ ਵੱਛੀਆਂ,
ਦੇਖ ਬੱਚਾ ਬਈ,
ਸੁਥਰਾ ਕੰਮ ਆ ਤੇ ਬਹੁਤ ਸੋਹਣੀਆਂ ਜਾਤ ਪਾਤ ਵਾਲੀਆਂ ਵੱਛੀਆਂ।
ਪੁਰਾਣਾ ਕੰਮ ਆ ਬਾਈ ਦਾ। ਤੇ ਬਾਕੀ ਫੇਸ ਕੁਆਲਿਟੀ ਦੇਖੋ ਕਿੱਡੀ ਚੰਗੀ ਆ, ਬੋਦੀ ਵਾਲੀ ਵੱਛੀ ਆ, ਛੋਟਾ ਛੋਟਾ ਕੰਨ ਆ, ਗੋਲ, ਰੰਗ ਪ੍ਰਿੰਟ ਬਹੁਤ ਸੋਹਣਾ।
ਜਿਹੜੇ ਵੀਰ ਭਰਾ ਨੇ ਵੱਛੀਆਂ ਖਰੀਦਣੀਆਂ ਹੋਣ, ਬਾਈ ਦੇ ਨਾਲ ਦਿੱਤੇ ਹੋਏ ਨੰਬਰਾਂ ਤੇ ਕਰ ਲਿਓ ਸੰਪਰਕ। ਤੇ ਜਿਹੜੇ ਵੀਰ ਭਰਾ ਨੇ ਮੇਰੇ ਤੋਂ
ਚੰਗੀਆਂ
ਪੂਰੀ ਚੰਗੀ ਵੱਛੀ ਆ
ਵੀਡੀਓ ਬਣਾਉਣੀ ਹੋਵੇ
ਵਹਿੜਾਂ ਤਿਆਰ ਕਰਨ ਵਾਲੀਆਂ ਵੱਛੀਆਂ ਇਹ।
ਹੈ
ਤਾਂ ਮੇਰਾ ਮੋਬਾਈਲ
ਚੰਗੀਆਂ ਵਹਿੜਾਂ ਤਿਆਰ ਹੋਣਗੀਆਂ।
ਬਈ ਯਾਰ, ਜੇ ਕਿਸੇ ਨੇ ਫਾਰਮ ਤਿਆਰ ਕਰਨਾ,
ਨੰਬਰ ਹੈਗਾ ਬਾਹਠ ਅੱਠ ਸੌ ਸੱਤ
ਹਾਂ,
ਇਹੋ ਜਿਹੇ ਬੱਚੇ
ਉਨਾਸੀ ਇੱਕ ਸਤਾਨਵੇਂ।
ਇਹੋ ਜਿਹੇ ਇਹੋ ਜਿਹੇ
ਹੋਣ, ਫਾਰਮ ਫੇਲ ਨਹੀਂ ਹੁੰਦਾ।
ਧੰਨਵਾਦ।
ਬੱਚੇ ਲੈ ਕੇ ਵਧੀਆ ਜੜ ਲੱਗਦੀ ਆ ਫਾਰਮ ਦੀ।
ਹਾਂ, ਇਹ ਸਾਢੇ ਨੌ ਮਹੀਨੇ ਦੀ ਏਜ ਆ,
ਤੇ ਹਾਂ,
ਠੀਕ ਹੈ ਜੀ, ਦੰਦੋ ਖੀਰੀ ਆ, ਦੇਖੋ ਜੀ, ਬਹੁਤ ਸਹੀ ਗੱਲ ਆ ਬਾਈ।
ਦੰਦੋਂ ਖੀਰੀ ਆ। ਆਇਓ।
ਨਹੀਂ, ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਫ ਸੁਥਰਾ ਦਿਖਾਤਾ ਕੰਮ।
ਹਾਂ,
ਲੈ ਚੱਲੋ ਜੀ, ਰੰਗ ਪ੍ਰਿੰਟ ਬਹੁਤ ਸੋਹਣਾ, ਪਿੱਠ ਪੁੜਾ ਚੰਗਾ ਤੇ
ਆਇਆ ਬੱਕਰੇ ਯਾਰ, ਹੋਰ ਗੱਲਾਂ ਦੀਆਂ ਗੱਲਾਂ, ਬੱਚੀ ਨੂੰ ਬੂਥੀ ਬਾਹਲੀ ਚੰਗੀ ਲੱਗੀ ਆ, ਬਹੁਤ ਪਿਆਰੀ ਬੂਥੀ ਆ ਬੱਚੀ ਦੀ ਬਾਈ।
ਬਹੁਤ ਸੋਹਣੀ। ਸਹੀ ਗੱਲ ਆ ਬਾਈ। ਜਿੰਨੇ ਵੀ ਆਪਾਂ ਮੰਨ ਕੇ ਚੱਲੋ ਪਹਿਲੇ ਨੰਬਰ ਵਾਲੀ ਵੱਛੀ ਖੋਲੀ, ਕੈਮਰਾ ਹਟਾਉਣ ਨੂੰ ਜੀ ਨਹੀਂ ਕਰਦਾ, ਚਾਹੇ ਪੂਰੇ ਟੌਪ ਦੇ ਨਗ ਆ, ਬਹੁਤ ਸੋਹਣੇ, ਇੱਕ ਤੋਂ ਇੱਕ ਚੜ੍ਹਦੇ ਚੜ੍ਹਦਾ ਹੈ।
ਹਾਂ ਹਾਂ, ਇੱਕ ਤੋਂ ਇੱਕ ਆ ਬਾਈ।
ਤੇ ਜਿਹੜੇ ਵੀ ਵੀਰ ਭਰਾ ਨੇ ਵੱਛੀਆਂ ਲੈਣੀਆਂ ਹੋਣ, ਕਿਸੇ ਨੇ ਪੰਜ ਲੈਣੀਆਂ, ਚਾਰ ਲੈਣੀਆਂ, ਦੋ ਲੈਣੀਆਂ, ਬਾਈ ਦੇ ਨਾਲ ਸੰਪਰਕ ਕਰ ਲਿਓ। ਤੇ ਬ- ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਾਕੀ ਤੀਜੇ ਨੰਬਰ ਤੇ ਲੈਣੇ ਡਿਟੇਲ ਬਾਈ ਤੋਂ।
ਬਹੁਤ ਸੋਹਣੀ ਵੱਛੀਆਂ, ਐ ਚੜ੍ਹਦੇ ਤੇ ਚੜ੍ਹਦੇ ਪੀਸ ਆ। ਤੇ ਤਿੰਨ ਨੰਬਰ ਵਾਲੀ ਦੀ ਦੱਸੋ ਕੀ ਡਿਟੇਲ ਆ ਬਾਈ?
ਬਈ ਇਹ ਵੱਛੀ ਵੀ ਖੀਰੀ ਆ, ਇਹਦਾ ਇਹ ਬੱਚਾ ਹੀ ਆ ਪੰਜ ਮਹੀਨਿਆਂ ਦਾ, ਠੀਕ ਆ, ਤੇ ਇਹਦੇ ਸਿੰਗ ਦਗਾਉਣ ਵਾਲੇ ਆ।
ਹਾਂਜੀ, ਬੱਚੇ ਹੀ ਆ, ਸਹੀ ਗੱਲ ਆ ਬਾਈ। ਪੰਜ ਮਹੀਨਿਆਂ ਦਾ ਹੀ ਸਿੰਗ ਦਿਖਾਉਣ ਵਾਲੇ ਆ।
ਹਾਂ ਹਾਂ, ਆਵੇ ਪੰਜ ਮਹੀਨੇ ਦਾ ਬੱਚਾ ਦੇਖੋ ਬਈ, ਬੂਥੀ ਬਾਥੀ ਹੈ।
ਦੇਖ, ਹਾਂ, ਬੂਥੀ ਬਾਥੀ ਦੇਖੋ, ਬਹੁਤ ਸੋਹਣੀ ਫੇਸ ਕੁਆਲਿਟੀ ਹੈ, ਨਿੱਕਾ ਕੰਨ, ਗੋਲ ਕੰਨ ਆ, ਛੋਟਾ, ਚਾਰ ਹੀ ਥਣ।
ਮਗਰੋਂ ਆ ਵੇਖ ਬਈ ਪਿੱਠ ਪੁੜਾ ਵੇਖੀ, ਸਟਰੇਟ ਪਈ ਆ ਨਾ ਤਾਂ ਤੋਂ ਸਾਰੀ।
ਸਹੀ ਗੱਲ ਆ ਬਾਈ। ਤਾਂ ਤੋਂ ਐ ਢੂਈ ਢਾਈ ਆ ਬੱਚੀਆਂ ਦੀ, ਅੰਗ ਪੈਰ ਜਾਣੀ ਕਿ ਪੂਰੇ ਐ ਵਧੀਆ ਬੈੜਾਂ ਤਿਆਰ ਹੋਣ ਵਾਲੀਆਂ ਇਹ, ਕੋਈ ਐ ਨਹੀਂ ਵੀ ਕ੍ਰੋਸ ਆ।
ਹਾਂ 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 ਬਈ ਯਾਰ ਕੋਈ ਮਨ ਲਾ ਕੇ ਸਾਂਭ ਲੇ, ਖੁਸ਼ ਕਰਕੇ ਤੋਰਨਗੀਆਂ।
ਹਾਂ, ਸਹੀ ਗੱਲ ਆ ਬਾਈ।
ਜਿਹਨੇ ਸਾਂਭ ਲਿਆ ਨਾ, ਅਗਲਾ ਆਖੂਗਾ ਬਈ ਵਾਕਈ ਬੰਦੇ ਨੇ ਕੋਈ ਚੀਜ਼ ਦਿੱਤੀ ਸੀ।
ਚੰਗੀਆਂ ਵਹਿੜਾਂ ਲੱਖੋਂ ਬਾਹਰ ਤਿਆਰ ਹੋਣ ਵਾਲੀਆਂ ਵੱਛੀਆਂ ਸਾਰੀਆਂ, ਕੋਈ ਪੀਸ ਵੀ ਵਿੱਚੋਂ ਨਰਮ ਨਹੀਂ ਗਾ, ਸਾਰੇ ਜਾਤ ਪਾਤ ਵਾਲੇ ਆ, ਸੋਹਣੇ ਸੁਨੱਖੇ ਵਧੀਆ ਨਖਰੇ ਵਾਲੀਆਂ ਵੱਛੀਆਂ।
ਹਾਂ ਹਾਂ ਬਈ।
ਬੂਥੀ ਬਾਥੀ ਬਹੁਤ ਸੋਹਣੀ ਹੈ ਇਹਦੀ ਵੀ। ਦੇਖੋ, ਕਰੋ ਚੈੱਕ, ਤੋਰਾ ਕਰੋ ਚੈੱਕ, ਲੈ ਚਲੋ ਜੀ।
ਬਾਕੀ ਇੱਕ ਆਪਣੇ ਪਸ਼ੂ 'ਚ ਹੋਰ ਆ ਬਈ ਗੱਲ, ਤੋਰੇ ਵੱਲੋਂ ਨਹੀਂ ਆਪਾਂ ਪਸ਼ੂ ਮਾੜਾ ਲੈਂਦੇ, ਕਿਉਂਕਿ ਤੋਰੇ ਨਹੀਂ ਪਸ਼ੂ ਵੇਚਣਾ।
ਹਾਂਜੀ, ਸਹੀ ਗੱਲ ਆ ਬਾਈ। ਬਾਈ ਵੇਖ ਕੇ ਵੇਖ ਕੇ ਪਹਿਲਾਂ ਲੈਂਦੇ ਆ। ਤੇ ਚਾਰ ਹੀ ਥਾਂ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਹਾਂ
ਤੇ ਬਾਕੀ ਵਧੀਆ ਪਿੱਠ ਪੁੜਾ ਸੋਹਣਾ, ਰੰਗ ਪ੍ਰਿੰਟ ਬਹੁਤ ਸੋਹਣਾ, ਫੇਸ ਕੁਆਲਿਟੀ ਦੇਖੋ ਵੱਛੀ ਦੀ, ਖੜਨੀ ਖੁੜਨੀ ਬਹੁਤ ਸੋਹਣੀ ਬਣਤਰ ਆ।
ਵੇਖ ਬਈ, ਇਹ ਤਾਂ ਹੁਣ ਧਲਿਆਰੇ ਪਾਈ ਕਰਕੇ ਤਾਂ ਹੀ ਕਮਲਾ ਵਾਂਗੂ ਕਰੀ ਜਾਂਦੀਆਂ।
ਲੈ ਚਲੋ ਜੀ। ਖੁੱਲੀਆਂ ਆਈਆਂ ਕਰਕੇ ਫਾਰਮ ਦੇ ਵਿੱਚੋਂ ਖੁੱਲੀਆਂ ਆਈਆਂ ਕਰਕੇ ਔਲ ਕਰਦੀਆਂ।
ਹਾਂ ਹੂੰ ਇਹ ਦੋ ਦੋ ਦਿਨਾਂ ਚ ਇਹਨਾਂ ਨੇ ਸੈੱਟ ਹੋ ਜਾਣਾ।
ਸਹੀ ਗੱਲ ਹੈ ਜੀ। ਦੇਖੋ ਤੋਰਾ ਤਰਾ ਐ ਸਹੀ ਜਮਾਂ ਬਿਲਕੁਲ, ਰੰਗ ਪ੍ਰਿੰਟ ਬਹੁਤ ਸੋਹਣਾ। ਤੇ ਚੌਥੇ ਨੰਬਰ ਤੇ ਦੱਸੋ ਜੀ ਕੀ ਡਿਟੇਲ ਆ?
ਇਹ ਵੀ ਬੱਚੀ ਬਈ
ਬਾਕੀ ਸਾਰੇ ਜਾਨਵਰ ਤਾਂ ਖੀਰੇ ਹੀ ਆ ਬਾਈ ਮੈਨੂੰ ਲੱਗਦਾ ਹੈ ਨਾ?
ਬਈ A to Z ਆਪਣੇ ਪਸ਼ੂ ਦਾ ਐ ਨਹੀਂ ਬਈ ਆਪਾਂ ਅੱਜ ਪਹਿਲੀ ਵਾਰ ਲੈਂਦੀ, ਅੱਗੇ ਵੀ ਬੱਚੀਆਂ ਲਿਆਉਣੇ ਆ ਹਨਾ।
ਹਾਂ ਵੀ ਖੀਰੇ ਬੱਚੇ ਆ ਸਾਰੇ। ਹਾਂ, ਸ- ਨਹੀਂ ਸਹੀ ਗੱਲ ਆ ਬਾਈ,
ਆਪਣੇ ਦੋ ਉਸੂਲ ਹੁੰਦੇ ਆ, ਦੰਦੋਂ ਖੀਰਾ ਤੇ ਇੱਕ ਪਸ਼ੂ ਆਪਣਾ ਤੋਰੇ ਵੱਲੋਂ ਮਾੜਾ ਹੋਊ।
ਪੈਰਾਂ ਤੋਂ ਸਹੀ ਤੋਰਾ ਸਹੀ ਹੁੰਦਾ, ਸਹੀ ਗੱਲ ਆ।
ਹਾਂ ਇਹ ਵੀ ਬੱਚੀ ਸਾਢੇ ਚਾਰ ਮਹੀਨਿਆਂ ਦੀ ਆ।
ਇਹ ਸਾਢੇ ਚਾਰ ਮਹੀਨਿਆਂ ਦੀ।
ਹਾਂ ਹਾਂ
ਤੇ ਮਾੜਾ ਝੋਲੀ ਦਿਖਾਇਓ ਜੀ, ਕਰਿਓ ਲੱਤਾਂ। ਚਾਰ ਹੀ ਥਾਣਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਖੀਰਾ ਬੱਚਾ।
ਪਰ ਬਸ ਜਿਹਦੇ ਇੱਕ ਡਿਮੀਆਂ ਹੀ ਆ ਮਾੜੇ ਮਾੜੇ ਨਿਸ਼ਾਨ ਸਾਖਾ।
ਉਹ ਦੱਸ ਦੱਸ ਕੇ ਜਾਣੀ ਕਿ ਜੇ ਕੋਈ ਗੱਲਬਾਤ ਹੋਈ ਤਾਂ ਬਾਈ ਦੱਸ ਦਿੰਦਾ।
ਹਾਂ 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 ਆਪਾਂ ਲੁਕੋ ਨਹੀਂ ਰੱਖਦੇ।
ਬਾਈ ਦੇ ਆਪਾਂ ਘਰੇ ਅੱਜ ਚੌਥੀ ਪੰਜਵੀਂ ਵਾਰੀ ਵੀਡੀਓ ਬਣਾਉਣ ਆਏ ਆ, ਤੇ ਵਧੀਆ ਬਾਈ ਦਾ ਸਾਫ ਸੁਥਰਾ ਕੰਮ ਹੈ।
ਹੂੰ ਬਾਕੀ ਬਈ ਯਾਰ ਆਪਾਂ ਤੁਸੀਂ ਐਂ ਦੇਖਿਓ, ਤੁਹਾਡੇ ਚੈਨਲ ਤੇ ਹੁਣ ਕਿੰਨੀਆਂ ਵੀਡੀਓ ਪਵਾਤੀਆਂ, ਤੇ ਆਪਣੀ ਕੱਢ ਕੇ ਦੇਖ ਲਿਓ, ਸਾਰਿਆਂ ਨਾਲੋਂ ਵੱਧ ਆਪਣੀ ਵੀਡੀਓ ਚੱਲਦੀ ਆ।
ਹਾਂਜੀ, ਸਹੀ ਗੱਲ ਹੈ ਬਾਈ, ਬਾਈ ਦੀ ਵੀਡੀਓ ਸਭ ਤੋਂ ਵੱਧ ਚੱਲਦੀਆਂ।
ਹਾਂ
ਬਾਕੀ ਬਾਈ ਸਾਫ ਸੁਥਰਾ ਕੰਮ ਹੈ ਇਹਨਾਂ ਦਾ, ਪੁਰਾਣਾ ਕੰਮ ਆ ਬਾਈ ਦਾ। ਤੇ ਬਾਕੀ ਵੱਛੀਆਂ ਦਾ ਤਾਂ ਖਾਸ ਕਰਕੇ ਬਾਈ ਵੀ ਸ਼ੌਕੀਨ ਆ। ਦੇਖੋ ਤੋਰਾ ਤਾਰਾ ਦੇਖੋ, ਬਹੁਤ ਸੋਹਣਾ ਰੰਗ ਪ੍ਰਿੰਟ, ਬੱਚੇ ਹੀ ਆ ਇਹ ਤਾਂ ਐ ਸਾਂਭਣ ਵਾਲੇ ਆ ਬਾਈ, ਕਿਸੇ ਨੇ ਸਾਂਭ ਲਏ।
ਹਾਂ ਜੀ, ਛੋਟੀ ਜਿਹੀ ਬੱਚੀ ਇਹਦੀ ਵੇਖੀ,
ਦੇਖੋ ਫੇਸ ਕੁਆਲਿਟੀ ਦੇਖੋ, ਬਹੁਤ ਸੋਹਣੀ ਰੰਗ ਪ੍ਰਿੰਟ, ਪਿੰਕ ਨੋਜ਼ ਵਾਲੀ ਵੱਛੀ ਆ। ਲੈ ਚਲੋ ਜੀ।
ਇਹ ਬੱਚੀ ਹੁਣੀ ਆਈ ਸੀ, ਨਮਾਈ ਨਹੀਂ।
ਠੀਕ ਹੈ ਜੀ।
ਹਾਂ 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 ਆਵੇ ਆਏ ਤਲਿਆਰੇ ਦੋਏ।
ਤਾਂ ਹੀ ਧਲਿਆਰਾਂ ਦੀਆਂ ਔਲ ਕਰ ਦਿੰਦੀਆਂ ਇਹ, ਖੁੱਲੀਆਂ ਫਿਰਦੀਆਂ ਆਈਆਂ ਕਰਕੇ।
ਹਾਂ
ਚਾਰ ਹੀ ਥਾਣਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਜੇ ਕੋਈ ਭਰਾ ਵੇਚਣ ਵਾਲਾ ਹੁੰਦਾ ਆਪਾਂ ਨੂੰ ਫੋਨ ਲਾਵੇ, ਆਪਾਂ ਐ ਨਹੀਂ ਬਈ ਮੈਂ ਕੱਚਾ ਮੁੱਲ ਲਾ ਕੇ ਨਹੀਂ ਅਗਲੇ ਤੋਂ ਪਸ਼ੂ ਲੈਂਦਾ ਬਈ, ਜਿਹੋ ਜਿਹੇ ਧੰਨ ਦਾ ਪਸ਼ੂ ਆ ਉਹੋ ਜਿਹਾ ਮੁੱਲ ਭਰਦੇ ਆ ਆਪਾਂ।
ਠੀਕ ਹੈ, ਨਹੀਂ ਠੀਕ ਹੈ, ਸਹੀ ਗੱਲ ਹੈ ਜੀ। ਬਾਕੀ ਬਾਈ ਕਹਿੰਦਾ ਜੇ ਕਿਸੇ ਨੇ ਵੇਚਣਾ ਵੀ ਹੈ ਤੇ ਖਰੀਦਣਾ ਵੀ ਹੈ ਤੇ ਬਾਈ ਦੇ ਨਾਲ ਸੰਪਰਕ ਕਰ ਲਿਓ।
ਹਾਂ ਹਾਂ ਆਪਾਂ ਨੂੰ ਵੇਚਣ ਵਾਲਾ ਬੰਦਾ ਵੀ ਪਹਿਲ ਦੇ ਤੌਰ ਤੇ ਫੋਨ ਲਾਵੇ।
ਹਾਂਜੀ, ਪੰਜ ਆ ਪੰਜਵੇਂ ਨੰਬਰ ਵਾਲੀ ਦੀ ਦੱਸੋ, ਇਹ ਵੀ ਰੰਗ ਪ੍ਰਿੰਟ ਬਹੁਤ ਸੋਹਣਾ। ਬਾਕੀ ਝੋਲੀ ਦੇਖੋ ਵੱਛੀ ਦੀ, ਗੱਭਣ ਵਾਲੀ ਨਾਲ ਦੀ ਹੈ, ਜਿਵੇਂ ਗੱਭਣਾਂ ਵੱਛੀਆਂ ਦੀਆਂ ਝੋਲੀਆਂ ਇਸ ਤਰ੍ਹਾਂ ਦੀਆਂ।
ਦੇਖੋ ਜੀ,
ਤੇ ਪੂਰਾ ਵਧੀਆ ਫੇਸ ਕੁਆਲਿਟੀ ਬਹੁਤ ਸੋਹਣੀ। ਇਹਦੀ ਕਿੰਨੀ ਉਮਰ ਹੈ ਜੀ?
ਇਹਦੀ ਹੈਗੀ ਆ ਬਈ ਸਾਢੇ ਸੱਤ ਮਹੀਨਿਆਂ ਦੀ ਉਮਰ।
ਸਾਢੇ ਸੱਤ ਮਹੀਨੇ ਦੀ, ਖੀਰਾ ਬੱਚਾ ਜਮਾ ਇਹ ਵੀ।
ਹਾਂ ਹਾਂ ਹਾਂ
ਠੀਕ ਹੈ ਜੀ, ਲੈ ਚੱਲੋ ਬਾਹਰ ਕੱਢ ਲਿਓ।
ਬਾਕੀ ਹਾਈਟ ਦੇਖ ਬਾਈ, ਕੋਈ ਆਏ ਨਾ ਕਹਦੇ, ਫੇਸ ਹਾਈਟ ਵੀ ਆਈ ਨਿੱਕੀ ਜੀ ਨਹੀਂ।
ਤੇ ਰੰਗ ਪ੍ਰਿੰਟ ਦੇਖੋ, ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਨਿੱਕਾ ਕੰਨ, ਨਿੱਕਾ ਕੰਨ ਗੋਲ। ਬਾਕੀ ਵੇਖੋ ਬਾਈ ਦੇ ਮੋਢੇ ਤੱਕ ਨੇੜ ਆਉਂਦੀਆਂ ਜਮਾਂ ਐਨ, ਕੋਈ ਵੱਛੀ ਐ ਨਾ ਵੀ ਕੋਈ ਮੰਨਿਓ ਵੀ ਬਾਹਲੀਆਂ ਛੋਟੀਆਂ, ਤੇ ਪੂਰੀਆਂ ਕੱਦਾਵਰ ਬਣਨ ਵਾਲੀਆਂ ਵੱਛੀਆਂ। ਤੇ ਬਾਕੀ ਲੈਂਥ ਲੂੰਥ ਬਹੁਤ ਜ਼ਿਆਦੇ ਆ ਵੱਛੀ ਦੀ। ਪਿੱਠ ਪੁੜਾ ਦੇਖੋ, ਸਟੇਟ ਪਈ ਆ ਉੱਪਰੋਂ ਬਿਲਕੁਲ, ਤੇ ਨਿੱਕਾ ਕੰਨ ਆ, ਸੋਹਣਾ ਬੋਦੀ ਵਾਲੀ ਵੱਛੀ ਆ, ਚਾਰ ਹੀ ਥਣ ਆ, ਫੋਟ ਨਹੀਂ, ਛਾਂਗ ਨਹੀਂ ਕੋਈ, ਤੋਰਾ ਤਾਰਾ ਸਹੀ ਆ, ਓਕੇ ਆ। ਦੇਖੋ ਜੀ, ਬਹੁਤ ਸੋਹਣਾ ਨਾਗਾ ਬਾਈ ਕੋਲੇ, ਜਿੰਨੇ ਵੀ ਨਾਗਾ ਸਾਰੇ ਚੜ੍ਹਦੇ ਤੋਂ ਚੜ੍ਹਦੇ ਆ। ਇਹ ਦੂਗਾ ਅਗਲਾ।
ਇਹ ਬੱਚੀ ਆਪਾਂ ਖੜੀ ਹੀ ਦਿਖਾ ਦਈਏ ਬਾਈ ਕਿ ਤੋਰਨੀ ਆ
ਹਾਂ ਬਾਈ, ਇਹ ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜੀ। ਇਹਦੀ ਕੀ ਡਿਟੇਲ ਆ ਜੀ?
ਬਈ? ਇਹ ਹੈਗੀ ਆਪਣੀ ਆ ਸਾਢੇ ਗਿਆਰਾਂ ਮਹੀਨੇ ਦੀ ਬੱਚੀ ਆ।
ਸਾਢੇ ਗਿਆਰਾਂ ਮਹੀਨਿਆਂ ਦੀ, ਚਾਰ ਹੀ ਥਾਣਾ, ਫੋਟ ਨਹੀਂ, ਛਾਂਗ ਨਹੀਂ ਕੋਈ।
ਹਾਂ, ਚਾਰ ਹੀ ਥਣ, ਕੋਈ ਫੋਟ ਨਹੀਂ, ਛਾਂਕ ਨਹੀਂ।
ਦੇਖੋ ਜੀ, ਬਹੁਤ ਸੋਹਣੀ ਝੋਲੀ ਆ, ਗੱਭਣਾ ਵਰਗੀ, ਤੇ ਸਾਢੇ ਗਿਆਰਾਂ ਮਹੀਨੇ ਦੀ।
ਹੂੰ ਹਾਂ ਹਾਂ,
ਤੇ ਇਹਨਾਂ ਦੇ ਰੇਟ ਬਾਈ ਫਿਰ ਫੋਨ ਤੇ ਹੋਣਗੇ?
ਇੱਕ ਆ ਵੇਖ ਬੱਚੀ। ਨਾ ਨਾ, ਆਪਾਂ ਕਰਾਂਗੇ ਯਾਰ, ਆਪਾਂ ਐ ਨਹੀਂ ਚੋਰੀ ਨਹੀਂ ਕੋਈ ਚੀਜ਼।
ਠੀਕ ਹੈ ਜੀ, ਨਹੀਂ ਸਹੀ ਗੱਲ ਹੈ ਜੀ।
ਆਹ ਵੇਖ ਬੱਚੀ ਦੀ, ਇਹਦੀ ਵੀ ਕੁਆਲਿਟੀ।
ਇਹਦੀ ਕਿੰਨੀ ਉਮਰ ਹੈ ਜੀ?
ਇਹਦੀ ਹੈਗੀ ਆ ਬਾਈ ਸਾਢੇ ਸੱਤ ਮਹੀਨਿਆਂ ਦੀ।
ਸਾਢੇ ਸੱਤ ਮਹੀਨੇ ਦੀ, ਖੀਰਾ ਬੱਚਾ ਇਹ ਵੀ।
ਹਾਂ ਹਾਂ, ਖੀਰੀ ਖੀਰੀ।
ਰੰਗ ਪ੍ਰਿੰਟ ਜਾਤ ਪਾਤ ਬਹੁਤ ਸੋਹਣੀ ਹੈ, ਕਿਆ ਬਾਤਾਂ, ਬਾ ਕਮਾਲ ਆ।
ਇਹ ਤੋਰਦੀ ਹੈ ਕਿ ਹੈ?
ਤੋਰ ਦੋ ਜੀ ਬੱਚੀ, ਬੱਚੀ ਤੋਰ ਦੋ, ਇਹ ਬਹੁਤ ਸੋਹਣੀ, ਸਾਰਿਆਂ ਚੋਂ ਵਧੀਆ ਐ, ਚਮਕ ਦਮਕ ਬਹੁਤ ਸੋਹਣੀ ਹੈ ਬੱਚੀ ਦੀ। ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ, ਬੋਦੀ ਵਾਲੀ ਵੱਛੀ ਆ, ਪਿੰਕ ਨੋਜ਼ ਵਾਲੀ। ਲੈ ਚਲੋ ਜੀ, ਚਾਰ ਹੀ ਥਣ ਆ, ਫੋਟ ਨਹੀਂ ਕੋਈ, ਛਾਂਗ ਨਹੀਂ ਹੈ, ਘੋੜੀ ਵਰਗੀਆਂ, ਤੋਰਾ ਤਾਰਾ ਤਾਂ ਕੋਈ ਚੱਕਰ ਹੀ ਨਹੀਂ। ਦੇਖੋ ਜੀ, ਲੈ ਚਲੋ।
ਕਿਸੇ ਵੀ ਗੱਲੋਂ ਬੰਦਾ ਕੋਈ ਵਹਿਮ ਭਰਮ ਮਨ ਚ ਰੱਖ ਕੇ ਆਵੇ ਨਾ ਬਾਈ।
ਸਹੀ ਗੱਲ ਆ ਬਾਈ, ਬਾਈ ਦਾ ਵਧੀਆ ਸਾਫ਼ ਕੰਮ ਆ। ਬਾਈ ਕਹਿੰਦਾ ਜੇ ਕਿਸੇ ਨੇ ਵੇਚਣੀ ਹੈ ਜਾਂ ਕੋਈ ਚੀਜ਼ ਲੈਣੀ ਹੈ, ਬਾਈ ਦੇ ਨਾਲ ਸੰਪਰਕ ਕਰ ਲਿਓ।
ਹਾਂ
ਤੇ ਬਾਕੀ ਬਾਈ ਕੀ ਰੇਟ ਆ ਇਹਨਾਂ ਦੇ ਇਕੱਠੀਆਂ ਦੇ ਆਪਾਂ ਨੂੰ ਹੁਣ ਦੱਸ,
ਬਾਈ, ਸਾਰੀਆਂ ਦਾ ਮੁੱਲ ਇੱਕ ਪੈਂਤੀ ਆ।
ਜੇ ਤਾਂ ਕਿਸੇ ਨੇ ਇਕੱਠੀਆਂ ਲੈਣੀਆਂ। ਕਿੰਨੇ ਨਾਗ ਆ ਸਾਰੇ?
ਹਾਂ, ਸੱਤ।
ਸੱਤ ਨਾਗ ਆ।
ਹੁਣ ਬਈ ਮੈਂ ਤੁਹਾਨੂੰ ਦੱਸਦਾ ਗੱਲ, ਇੱਧਰ ਨੂੰ ਆ ਜਾਓ, ਦੋ ਮਿੰਟ ਆਪਾਂ ਲੱਗਣਗੇ।
ਹਾਂਜੀ
ਜਿਵੇਂ ਹੁਣ ਬਈਆ ਮੈਂ ਸਾਰੀਆਂ ਦਾ ਰੇਟ ਹਨਾ ਇਕੱਠੀਆਂ ਦਾ ਆਖਿਆ ਬਈ, ਆਏ ਨਾ ਰੱਖ ਲੈ ਅਗਲਾ ਬਈ ਇੱਕ ਵੱਛੀ ਇੰਨੇ ਚ ਬਹਿ ਗਈ।
ਹਾਂਜੀ ਹਾਂਜੀ ਹਾਂਜੀ।
ਹੁਣ ਜਿਵੇਂ ਆ ਪਹਿਲੀਆਂ ਆਹ ਤਿੰਨ ਚਾਰ ਵੱਛੀਆਂ,
ਜੇ ਕੱਲੀ ਕੱਲੀ ਲੈਣੀ ਹੈ ਕਿਸੇ ਨੇ, ਜੇ ਕਿਸੇ ਨੇ ਇੱਕ ਲੈਣੀ ਹੈ ਜਾਂ ਦੋ ਲੈਣੀ ਹੈ, ਉਹਦਾ ਕਿਵੇਂ?
ਉਹਦਾ ਅੱਡ ਹੋਊਗਾ।
ਉਹਦਾ ਅੱਡ ਹੋਊਗਾ, ਇਕੱਠੀਆਂ ਦਾ ਰੇਟ ਹੈਗਾ ਇੱਕ ਪੈਂਤੀ।
ਹੁਣ ਅਗਲਾ ਆਖੇ ਬਈ ਆਹ ਜੋੜੀ ਦੇ ਦੇ, ਇਹ ਜੋੜੀ ਬਈ ਜਿੰਨਾ ਸਾਰੀਆਂ ਦਾ ਮੰਗਿਆ ਅੱਧ ਰੇਟ ਦੀਆਂ ਵੱਛੀਆਂ ਹਨਾ।
ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਬੱਚੀਆਂ ਦੋ ਤਿੰਨ ਨਾਗ ਤਾਂ ਵਿੱਚੋਂ ਪੂਰੇ ਐਨ ਬ- ਟੀਕਾ ਲੈਣ ਵਾਲੀ ਆ ਹੋਰ ਦੋ ਮਹੀਨਿਆਂ ਨੂੰ, ਤੇ ਉਹਨਾਂ ਦਾ ਰੇਟ ਫਿਰ ਅਲੱਗ ਹੋਊਗਾ।
ਹਾਂ, ਹੁਣ ਵਿੱਚ ਯਾਰ ਇਹੋ ਜਿਹੀਆਂ ਵੱਛੀਆਂ ਬਈ ਅਗਲਾ ਜਿੱਦੇ ਤਿਆਰ ਹੋ ਗਿਆ ਦੱਸੂਗਾ।
ਜੇ ਕਿਸੇ ਨੇ ਜੇ ਕਿਸੇ ਨੇ ਇਕੱਠੀਆਂ ਲੈਣੀਆਂ ਤੇ ਇਹਦਾ ਇਕੱਠੀਆਂ ਦਾ ਰੇਟ ਹੈਗਾ ਇੱਕ ਪੈਂਤੀ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਕਰ ਲਿਓ ਗੱਲਬਾਤ। ਪੂਰੇ ਸੋਹਣੇ ਨਾਗ ਆ, ਤੇ ਕਿਸੇ ਨੇ ਫਾਰਮ ਸ਼ੁਰੂ ਕਰਨਾ ਉਹਦੇ ਵਾਸਤੇ ਵਧੀਆ, ਕਿਸੇ ਨੇ ਇੱਕ ਲੈਣਾ, ਦੋ ਲੈਣੀਆਂ, ਤੇ ਉਹੋ ਜਿਹਾ ਬਾਈ ਦੇ ਨਾਲ ਗੱਲਬਾਤ ਕਰ ਲਿਓ ਫੋਨ ਦੇ ਉੱਤੇ।
ਓਕੇ ਕੰਡੀਸ਼ਨ ਆ ਪੂਰੀ।
ਤੇ ਬਾਕੀ ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।